ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ?
ਇਹ ਮੇਰਾ ਭਰਾ ਸੰਜੀਵ ਕੁਮਾਰ ਆ ਜੀ, ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ, ਜਿਹਦੇ ਦੀ ਕਰੰਟ ਲੱਗਣ ਕਾਰਨ ਡੈਥ ਹੋ ਗਈ ਤੇ ਉਹਦਾ ਸਦਮਾ ਨਾ ਸਹਿੰਦੇ ਹੋਏ ਮੇਰੀ ਚਾਚੀ ਸਿਮਲੋ ਦੇਵੀ, ਉਹਨਾਂ ਦੀ ਵੀ ਰਾਤ ਡੈਥ ਹੋ ਗਈ।
ਦੋਨਾਂ ਮਾਂ ਪੁੱਤ ਦੀ ਡੈਥ।
ਮਾਂ ਪੁੱਤਾਂ ਦੀ ਡੈਥ ਹੋ ਗਈ।
ਇਹ ਡਿਊਟੀ ਕਿੱਥੇ ਕਰ ਰਹੇ ਸੀ, ਕਿੱਥੇ ਗਏ ਸੀ?
ਇਹ ਬਾਬਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ, ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ, ਜਿੱਥੇ ਇਹ ਜੌਬ ਸੀ ਇਹਨਾਂ ਦੀ, ਤੇ ਡਿਊਰਿੰਗ ਜੌਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ।
ਨਹੀਂ, ਟਰਾਂਸਫਾਰਮ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨੇ, ਫਾਲਟ ਪਿਆ ਸੀ?
ਇਹ ਤਾਂ ਜੀ ਵਿਭਾਗ ਦੱਸੂਗਾ, ਉਹ ਦੱਸੂ, ਇਹਦੇ ਬਾਰੇ ਤਾਂ ਹੁਣ ਮੈਨੂੰ ਪਤਾ ਨਹੀਂ। ਸਾਨੂੰ ਤਾਂ ਜਦੋਂ ਪਤਾ ਲੱਗਿਆ ਇਹ ਤਾਂ ਸਿੱਧੇ ਇੱਥੇ ਹੀ ਪਹੁੰਚੇ।
ਜਾਂ ਮੌਤ ਦੇ ਕਾਰਨ ਤਾਂ ਨਹੀਂ ਹਾਲੇ ਕੁਝ?
ਮੌਤ ਦੇ ਤਾਂ ਵਿਭਾਗ ਦੁਆਰਾ ਦੱਸਿਆ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ, ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੀ ਨੂੰ ਜੌਬ ਤੇ ਬੱਚੇ ਛੋਟੇ ਛੋਟੇ ਨੇ, ਇਹਦੀ ਬੇਟੀ 5 ਸਾਲ ਦੀ, ਇੱਕ 2 ਸਾਲ ਦੀ ਆ, ਉਹਨਾਂ ਦਾ ਬੱਚਿਆਂ ਦਾ ਸਰਕਾਰ ਪੱਖੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ।
ਪਰਿਵਾਰ ਨੇ ਜਿਹੜੇ ਦੋਸ਼ ਗੰਭੀਰ ਲਗਾਏ ਨੇ, ਕੀ ਜਾਂਚ ਕੀ ਕਰ ਰਹੀ ਪੁਲਿਸ?
ਜਾਂਚ ਉਹਨਾਂ ਨੇ ਇਹ ਕਿਹਾ ਵੀ ਇਹ ਮਤਲਬ ਬਾਬਰਪੁਰ ਕੱਲ 22/12/25 ਨੂੰ ਤੇ ਦੌਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ, ਉਹ ਮਹਿਕਮਾ ਬਿਜਲੀ ਬੋਰਡ ਵਿੱਚ ਡਿਊਟੀ ਕਰਦਾ ਸੀ ਤੇ ਦੌਰਾਨੇ ਡਿਊਟੀ ਉਹਦੀ ਟਰਾਂਸਫਾਰਮ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਉਹ ਫਾਲਟ ਕੱਢ ਰਿਹਾ ਸੀ। ਅਚਾਨਕ ਲਾਈਟ ਆਉਣ ਕਾਰਨ ਵੀ ਉਹ ਕਰੰਟ ਲੱਗਣ ਕਾਰਨ ਨੀਚੇ ਡਿੱਗ ਗਿਆ। ਦੌਰਾਨੇ ਡਿਊਟੀ ਉਸਦੀ ਡੈਥ ਹੋ ਗਈ।
ਸਰ, ਕੋਈ ਅਣਗਹਿਲੀ ਕਿਸੇ ਸਾਹਮਣੇ ਆ ਰਹੀ ਹੈ? ਪਰਿਵਾਰ ਨੇ ਜੇਈ ਤੇ ਵੀ ਦੋਸ਼ ਲਗਾਇਆ ਕੋਈ?
ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਆ ਵੀ ਇਹ ਮਤਲਬ ਕੋਈ ਜੇਈ ਨੇਗੇ ਹਰਪ੍ਰੀਤ ਸਿੰਘ, ਵੀ ਉਹਨਾਂ ਵੱਲੋਂ ਇਹ ਪਰਮਿਟ ਨਹੀਂ ਸੀ ਲਿਆ ਗਿਆ। ਉਹਨਾਂ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਜੇਈ ਹਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ।
ਮਦਰ ਦੀ।
ਨਾਲ ਫਿਰ ਬਾਅਦ ਚ ਮ੍ਰਿਤਕ ਦੀ ਮਾਂ ਦੀ ਵੀ ਮੌਤ ਹੋ ਗਈ ਸਦਮੇ ਨਾਲ।
ਥਾਣਾ ਭਾਸ। ਹਾਂ, ਹੁਣ ਪਤਾ ਲੱਗਿਆ ਸਾਨੂੰ ਜੀ ਵੀ ਰਾਤ ਕਿਤੇ ਉਹਦੀ ਮਾਂ ਨੂੰ ਅਟੈਕ ਆਇਆ ਤੇ ਉਹ ਸੰਜੀਵ ਕੁਮਾਰ ਜਿਹੜਾ ਮੁੰਡੇ ਦੀ ਡੈਥ ਹੋਈ ਆ, ਉਹਦੀ ਮਾਤਾ ਦੀ ਵੀ ਡੈਥ ਹੋਈ।
ਸਰ, ਫਿਲਹਾਲ ਪੁਲਿਸ ਨੇ ਕੋਈ ਗ੍ਰਿਫਤਾਰੀ ਲਈ ਕੋਈ ਉਹ ਤੱਕ?
ਨਹੀਂ, ਫਿਲਹਾਲ ਕੁਛ ਨਹੀਂ, FIR lodge ਹੋ ਗਈ, ਜਲਦੀ ਉਹਨੂੰ ਅਰੈਸਟ ਕਰ ਲਾਂਗੇ।